ਨਾਮ ਵਾਹਿਗੁਰੂ। ਸਤਿਨਾਮ। ਗੱਜ ਕੇ। ਸਤਿਨਾਮ
ਵਾਹਿਗੁਰੂ।
ਗੱਜ ਕੇ।
ਸਤਿਨਾਮ ਵਾਹਿਗੁਰੂ।
ਭੈਣਾਂ ਬੋਲੋ ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਿਨਾਮ
ਵਾਹਿਗੁਰੂ। ਜਿਨ੍ਹਾਂ ਨੂੰ ਸਮਝ ਪੈ ਗਈ ਮੈਂ ਚਲੇ ਜਾਣਾ ਹੈ, ਉਹ ਫਿਰ ਕਹਿੰਦੇ ਆ, ਕਬੀਰ ਲੂਟਣਾ ਹੈ ਤਾਂ ਰਾਮ ਨਾਮ ਹੈ, ਫਿਰ ਪਾਛੇ ਪਛਤਾਵੋਗੇ, ਜਬ ਪ੍ਰਾਣ ਜਾਏਂਗੇ ਫਿਰ ਤਾਂ ਪਛਤਾਪ ਹੀ ਰਹਿਣਾ, ਲੁੱਟਾਂ ਲੁੱਟ ਲੈ। ਤੇ ਜਿਨ੍ਹਾਂ ਨੂੰ ਇਹ ਗੱਲ ਚਿਹਨ ਵਿੱਚ ਵੜ ਗਈ, ਘਰ ਕਰ ਗਈ ਗੱਲ ਵੀ ਮੈਂ ਇੱਕ ਦਿਨ ਚਲੇ ਜਾਣਾ ਹੈ, ਉਹ ਫਿਰ ਲਾਹਾ ਲੁੱਟਦੇ ਆ, ਦੂਜੇ ਨਹੀਂ। ਦੂਜੇ ਤੇ ਕਹਿੰਦੇ ਆ ਜੱਗ ਮਿੱਠਾ, ਅਗਲਾ ਕਿਹਨੇ ਕਿਹਨੇ ਦੇਖਿਆ ਬਈ? ਮੌਜ ਮਸਤੀ ਕਰੋ, ਖਾਓ ਪੀਓ ਹੰਢਾਓ। ਉਹਨਾਂ ਨੂੰ ਗੁਰਬਾਣੀ ਤੇ ਪ੍ਰਤੀਤ ਨਹੀਂ। ਨਾਨਕ ਆਖੇ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ। ਉਹ ਪੁੱਛੂਗਾ, ਚਾਰ ਗਵਾਇਆ ਹੰਢ ਕੇ ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਇਓ ਕਿਹੜੇ ਕੰਮ? ਪੁੱਛੂਗਾ ਧਰਮ ਰਾਜਾ। ਇਸ ਕਰਕੇ ਜਵਾਬ ਨਾ ਦੇਣਾ ਪਵੇ, ਲਾਹਾ ਲੁੱਟ ਲੈ। ਉਹ ਲਾਹਾ ਲੁੱਟਦੇ ਐ, ਦੂਜੇ ਨਹੀਂ ਲੁੱਟਦੇ। ਜਿਹਨੂੰ ਸਮਝ ਪੈ ਗਈ ਮੈਂ ਇੱਕ ਦਿਨ ਮਰ ਜਾਣਾ, ਇੱਕ ਦਿਨ ਮੈਂ ਚਲੇ ਜਾਣਾ, ਉਹ ਫਿਰ ਪਰਮੇਸ਼ਰ ਦੇ ਗੁਣ ਗਾਉਂਦੇ ਐ। ਕਿਉਂਕਿ ਆਪਾਂ ਸਭ ਮੌਤ ਵੱਲ ਹੀ ਵਧ ਰਹੇ ਹਾਂ। ਜਾਂ ਤੇ ਆਪਾਂ ਅੱਗੇ ਨੂੰ ਰਹੇ ਹਾਂ, ਪਰ ਅੱਗੇ ਮੌਤ ਹੈ। ਇਹਦਾ ਪ੍ਰਮਾਣ ਲਓ ਇੱਕ। ਦੇਖ ਫਰੀਦਾ ਯੂਥੀਆ, ਦਾੜ੍ਹੀ ਹੋਈ ਭੂਰ। ਕਾਲੀ ਪਹਿਲਾਂ ਹੈ ਨਹੀਂ ਸੀ, ਫਿਰ ਆ ਗਈ, ਕਾਲੀ ਆ ਗਈ। ਕਈ ਸਾਲ ਤੱਕ ਦਾੜ੍ਹੀ ਕਾਲੀ ਰਹੀ, ਫਿਰ ਭੂਰੇ ਜੇ ਚਿੱਟੇ ਜੇ ਧੌਲੇ ਆਉਣੇ ਸ਼ੁਰੂ ਹੋ ਗਏ। ਹੋਏ ਨਾ, ਰੱਬ ਨੇ ਸੰਮਣ ਦਿੱਤਾ। ਜਿਵੇਂ ਕੋਰਟ ਕਚਹਿਰੀਆਂ ਚੋਂ ਸੰਮਣ ਨਹੀਂ ਆਉਣਾ, ਰੱਬ ਨੇ ਸੰਮਣ ਦਿੱਤਾ। ਕੀ ਸੰਮਣ ਦਿੱਤਾ? ਆ ਬਾਬਾ ਫਰੀਦ ਸਾਹਿਬ ਦੱਸਦੇ, ਦੇਖ ਫਰੀਦਾ ਯੂਥੀਆ, ਦਾੜ੍ਹੀ ਹੋਈ ਭੂਰ, ਅੱਗਾ ਨੇੜੇ ਪਿੱਛਾ ਰਹਿਆ।
ਆਹ ਸਮਾਂ ਨੇੜੇ ਆ ਗਿਆ ਤੇ ਪਿੱਛਾ ਦੂਰ ਰਹਿ ਗਿਆ। ਜਨਮ ਸਮਾਂ ਦੂਰ ਰਹਿ ਗਿਆ ਤੇ ਮਰਨ ਸਮਾਂ ਨੇੜੇ ਆ ਗਿਆ। ਇਹ ਧੋਲੇ ਤਾਂ ਰੱਬ ਨੇ ਸੰਮਣ ਭੇਜੇ ਸੀ, ਪਰ ਬੰਦਾ ਕੋਰਟ ਕਚਹਿਰੀਆਂ ਦੇ ਸੰਮਣ ਵੀ ਮੋੜਦਾ ਹੈ ਤੇ ਰੱਬ ਦੇ ਸੰਮਣ ਵੀ ਮੋੜਦਾ ਹੈ। ਆਏ ਦਾੜ੍ਹੀ ਤੇ ਹੋਈ ਚਿੱਟੀ, ਰੱਬ ਨੇ ਸੰਮਣ ਦਿੱਤਾ ਤੇ ਇਹਨੇ ਚੱਕਿਆ ਬੁਰਸ਼ ਤੇ ਦਾੜ੍ਹੀ ਕਾਲੀ ਕਰ ਲਈ, ਰੱਬ ਦਾ ਸੰਮਣ ਮੋੜਤਾ। ਤੇ ਮੈਂ ਇੱਕ ਹੋਰ ਬੇਨਤੀ ਕਰਦਾ ਹੁੰਦਾ ਵੀ ਬੰਦੇ ਨੂੰ ਨਾ ਤਾਂ ਬਚਪਨੇ ਦਾ ਫਿਕਰ ਹੈ ਤੇ ਨਾ ਜਵਾਨੀ ਦਾ ਫਿਕਰ ਹੈ ਤੇ ਬੁਢੇਪੇ ਦਾ ਬਹੁਤਾ ਫਿਕਰ ਹੈ। ਕਈ ਬਜ਼ੁਰਗ ਜੇ ਬਾਪੂ ਕਹਿ ਦਿਓ ਨਾਰਾਜ਼ ਹੋ ਜਾਂਦੇ ਹੈ, ਮੈਂ ਬਾਪੂ ਹੋ ਗਿਆ, ਗੁੱਸੇ ਹੋ ਜਾਂਦੇ ਹੈ। ਪਰ ਤੂੰ ਬੁਢੇਪਾ ਸੁੱਟੇਗਾ ਕਿਵੇਂ? ਮੰਨ ਲਓ ਤੂੰ ਦਾੜ੍ਹੀ ਕਾਲੀ ਕਰ ਲਈ, ਬੁਢੇਪਾ ਅੱਖਾਂ ਰਾਹੀਂ ਆ ਜਾਊਗਾ। ਜੇ ਤੂੰ ਅੱਖਾਂ ਦੇ ਲੈਂਜ ਪਵਾ ਲਏ ਤੇ ਬੁਢੇਪਾ ਕੰਨਾਂ ਰਾਹੀਂ ਆ ਜਾਊਗਾ। ਜੇ ਤੂੰ ਕੰਨਾਂ ਨੂੰ ਮਸ਼ੀਨ ਲਵਾ ਲਈ ਤੇ ਬੁਢੇਪਾ ਦੰਦਾਂ ਰਾਹੀਂ ਆ ਜਾਊਗਾ। ਜੇ ਤੂੰ ਦੰਦ ਵੀ ਲਵਾ ਲਏ ਤੇ ਬੁਢੇਪਾ ਬੋਲਾਂ ਰਾਹੀਂ ਆ ਜਾਊਗਾ। ਬੋਲ ਦੱਸਦੇ ਆ ਨਾ, ਜਵਾਨ ਬੋਲਦਾ, ਬੱਚਾ ਬੋਲਦਾ ਕਿ ਬਜ਼ੁਰਗ ਬੋਲਦਾ, ਬੁਢੇਪਾ ਸੁੱਟਿਆ ਨਹੀਂ ਜਾਣਾ। ਤੇ ਮਹਾਰਾਜਾ ਰਣਜੀਤ ਸਿੰਘ ਨੇ ਦਾੜ੍ਹੀ ਕਾਲੀ ਕਰ ਲਈ ਤੇ ਉਸ ਸਮੇਂ ਜਥੇਦਾਰ ਅਕਾਲੀ ਫੂਲਾ ਸਿੰਘ ਸੀ। ਉਹਨਾਂ ਨੇ ਫਿਰ ਕਹਿਣਾ ਕੀਤਾ, ਉਹ ਕਹਿਣਾ ਜਾ ਕੇ, ਉਹ ਕਹਿਣਾ ਬੁੱਢੇ ਢੱਗੇ ਨੂੰ, ਬੁੱਢੇ ਢੱਗੇ ਨੂੰ, ਤੇ ਉਹ ਕਾਲਾ ਕਰਦਾ ਬੱਗੇ ਨੂੰ। ਜੇ ਆਖਰ ਨੂੰ ਹੀ ਮਰਨਾ ਹੈ ਫਿਰ ਮੂੰਹ ਕਾਲਾ ਕਿਉਂ ਕਰਦਾ ਮੂੰਹ ਕਾਲਾ? ਮੂੰਹ ਨਾ ਕਾਲਾ ਕਰ, ਮਰ ਤੇ ਜਾਣਾ ਹੀ ਹੈ ਭਾਈ। ਪਰ ਬੰਦਾ ਰੱਬ ਦੇ ਸੰਮਣ ਮੋੜਦਾ ਹੈ, ਰੱਬ ਦੀ ਕੀਤੀ ਨੂੰ ਮੋੜਦਾ ਹੈ। ਬੁੱਲ੍ਹੇ ਸ਼ਾਹ ਇੱਥੇ ਸਭ ਮੁਸਾਫਰ, ਕਿਸੇ ਨਾ ਇੱਥੇ ਰਹਿਣਾ, ਆਪੋ ਆਪਣੀ ਵਾਟ ਮੁਕਾ ਕੇ ਸਭ ਨੂੰ ਮੁੜਨਾ। ਆਪਾਂ ਵਾਟ ਮੁਕਾ ਰਹੇ, ਅੱਗੇ ਨੂੰ ਜਾ ਰਹੇ ਹਾਂ ਤੇ ਅੱਗੇ ਮੌਤ ਖੜੀ ਹੈ। ਦੇਖ ਫਰੀਦਾ ਯੂਥੀਆ ਦਾੜ੍ਹੀ ਹੋਈ ਭੂਰ, ਅੱਗਾ ਨੇੜੇ ਆਇਆ ਪਿੱਛਾ ਰਹਿਆ। ਆਪਾਂ ਤਾਂ ਸਾਰੇ ਮੌਤ ਵੱਲ ਨੂੰ ਜਾ ਰਹੇ ਹਾਂ, ਮੌਤ ਵੱਲ ਵਧ ਰਹੇ ਹਾਂ। ਤੇ ਬਾਪੂ ਨੂੰ ਫਿਕਰ ਹੁੰਦਾ ਬੁਢੇਪੇ ਦਾ, ਨਾ ਬਚਪਨੇ ਦਾ ਨਾ ਜਵਾਨੀ ਦਾ, ਬੁਢੇਪੇ ਦਾ ਵੱਧ ਫਿਕਰ ਹੁੰਦਾ ਹੈ। ਤੇ ਮੈਂ ਇੱਥੇ ਇੱਕ ਬੇਨਤੀ ਕਰਦਾ ਹੁੰਦਾ ਹਾਂ, ਬਾਪੂ ਆਹ ਸਮੇਂ ਤੇ 40 ਸਾਲ ਤੋਂ ਉੱਪਰ ਵਾਲੇ ਵੱਧ ਆਉਂਦੇ ਆ, ਕੋਈ ਨਹੀਂ ਇੱਥੇ 20-25 ਵਾਲਾ ਹੋਣਾ। ਆਪਾਂ ਜਿੰਨੇ ਆ ਲਗਭਗ 40 ਸਾਲ ਦੇ ਕੋਈ ਨੇੜੇ ਹੋਊਗਾ, ਨਹੀਂ 40 ਤੋਂ ਸਭ ਉੱਪਰ ਵਾਲੇ ਹੈ। 84 ਪੁਰ ਹੋਏ, 85 ਪੰਖ ਸੈ, 60 ਪੇ ਬੁਢੇਪਾ ਆਵੈ। 60 ਸਾਲ ਦੇ ਜਦੋਂ ਹੋ ਜਾਈਏ ਤੇ ਫਿਰ ਬੁੱਢਿਆਂ 'ਚ ਗਿਣਤੀ ਹੋਣ ਲੱਗ ਜਾਂਦੀ ਹੈ। ਤਿੰਨ ਅਵਸਥਾਵਾਂ ਗੁਰਬਾਣੀ 'ਚ ਦੱਸੀਆਂ, ਬਾਲ ਜਵਾਨੀ ਔਰ ਬਿਰਧ ਪੁਨ ਤੀਨ ਅਵਸਥਾ ਜਾਨ। ਤੇ ਜੇ ਤੂੰ ਹੁਣ ਤੱਕ ਅਗਲੇ ਰਾਹ ਦੀ ਪੂੰਜੀ ਬੰਨਣੀ ਸ਼ੁਰੂ ਨਹੀਂ ਕੀਤੀ, ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਸਿਰ ਕੰਬਣ ਲੱਗ ਗਿਆ, ਪੈਰ ਡਗਮਗਾਉਣ ਲੱਗ ਪਏ, ਅੱਖਾਂ ਦੀ ਲਾਈਟ ਖਤਮ ਹੋ ਗਈ। ਜੇ ਤੂੰ ਹਲੇ ਵੀ ਵਾਹਿਗੁਰੂ ਵਾਹਿਗੁਰੂ ਸਿਮਰਨ ਆਰੰਭ ਨਹੀਂ ਕੀਤਾ ਤੇ ਅੱਜ ਤੋਂ ਕਰ ਦੇ, ਇਹ ਸਮਾਂ ਤੈਨੂੰ ਫੇਰ ਨਹੀਂ ਮਿਲਣਾ। ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੋ ਬਾਰ, ਬਾਰ ਬਾਰ ਨਹੀਂ ਹੋਣਾ। ਜੇ ਆਪਾਂ ਕਹੀਏ ਬਾਰ ਬਾਰ ਸਮਾਂ ਮਿਲੂਗਾ, ਨਾ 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 ਨਾ। ਪ੍ਰਮਾਣ ਦਿੱਤਾ ਬਾਬਾ ਕਬੀਰ ਸਾਹਿਬ ਨੇ, ਜੋ ਬਨ ਫਲ ਪਾਕੇ ਭੋਏ ਗਿਰੈ, ਟਾਹਣੀ ਨਾਲ ਫਲ ਪੱਕ ਕੇ ਧਰਤੀ ਤੇ ਟੁੱਟ ਕੇ ਡਿੱਗ ਪਿਆ, ਫਿਰ ਕਿਸੇ ਦੀ ਹਿੰਮਤ ਨਹੀਂ ਟੁੱਟੇ ਹੋਏ ਫੁੱਲ ਫਲ ਨੂੰ ਫੇਰ ਕੋਈ ਟਾਹਣੀ ਨਾਲ ਜੋੜ ਦੇਵੇ। ਬਾਪੂ ਰਜਿੰਦਰ ਸਿੰਘ ਮੈਨੂੰ ਦੱਸਦੇ ਸੀ, ਭਾਈ ਹਰਦੀਪ ਸਿੰਘ ਜੀ ਰੱਤੇਵਾਲ, ਉੱਥੇ ਉਹ ਰਹਿੰਦੇ ਐ। ਤਾਂ ਕਹਿੰਦੇ ਵੀ ਸਾਡੇ ਬਾਬਾ ਜੀ ਜਿਹੜੇ ਸਨ ਉਹ ਵੀ 82 ਸਾਲ ਦੇ ਹੋ ਕੇ ਚੜ੍ਹਾਈ ਕੀਤੇ। ਤੇ ਮੇਰੇ ਬਾਪੂ ਜੀ ਕਹਿੰਦੇ ਲਓ ਵੀ ਮੈਂ ਹੁਣ 82 ਸਾਲ ਦਾ ਹੋ ਗਿਆ ਤੇ ਆਪਣੇ ਆਪਣੇ ਕੁੱਲ ਦੇ ਵਿੱਚ ਇਹ ਰੀਤ ਹੀ ਚੱਲੀ ਆਉਂਦੀ ਹੈ ਵੀ ਜਦੋਂ 82 ਜਿਹੜਾ ਵੀ ਜਾਂਦਾ ਉਹ 82 ਸਾਲ ਦਾ ਹੀ ਹੋ ਕੇ ਜਾਂਦਾ। ਤੇ ਤਾਇਆ ਚਾਚਾ ਜੀ ਕਹਿੰਦੇ ਹੁਣ ਮੈਂ 82 ਸਾਲ ਦਾ ਹੋ ਗਿਆ। ਉਹਨਾਂ ਨੂੰ ਬਲਗਮ ਹੋਈ, ਉਮਰ ਵੀ ਚਲੋ ਬਥੇਰੀ ਸੀ, ਬਲਗਮ ਜੀ ਰੇਸ਼ਾ ਜਾਂ ਥੋੜਾ ਬਹੁਤਾ ਹੋਇਆ, ਟ੍ਰੀਟਮੈਂਟ ਚੱਲੀ, ਦਵਾਈ ਬੂਟੀ ਲਈ। ਇੱਕ ਦਿਨ ਕਹਿੰਦੇ ਹਰਦੀਪ ਸਿੰਘ ਮੈਨੂੰ ਇਹ ਕਿਤੇ ਚੰਗੇ ਹਸਪੀਟਲ ਦਿਖਾਓ। ਸਰਾਭੇ ਦਿਖਾਇਆ, ਫਿਰ DMC ਲੈ ਗਏ, ਉੱਥੇ ਵੀ 8-10 ਦਿਨ ਰਹੇ। ਪਰ ਕਾਰਨ ਇਹ ਬਣ ਗਿਆ ਉਹਨਾਂ ਦਾ ਫੇਫੜਾ ਸੀ ਜਿਹੜਾ ਉਹ ਖਰਾਬ ਹੋ ਗਿਆ। ਬੱਚੀ ਭਾਈ ਹਰਦੀਪ ਸਿੰਘ ਜੀ ਦੱਸਦੇ ਅਸੀਂ 4 ਭੈਣ ਭਰਾ, ਇੱਕ ਭੈਣ ਸਾਡੀ ਉਹਨਾਂ ਦੇ ਘਰ ਵਾਲਾ ਐਕਸਪਾਇਰ ਹੋ ਗਿਆ, ਉਹ ਇੱਥੇ ਹੀ ਰਹਿੰਦੀ ਹੈ ਬੱਚੀ। ਉਹਨੇ ਕਹਿੰਦੇ ਬੜੀ ਸੇਵਾ ਕੀਤੀ ਹੈ, ਸਾਡੇ ਪਰਿਵਾਰ ਨੇ ਸਾਰਿਆਂ ਨੇ ਸੇਵਾ ਕੀਤੀ ਹੈ, ਪਰ ਉਹ ਬੱਚੀ ਨੇ ਬਹੁਤੀ ਸੇਵਾ ਕੀਤੀ ਹੈ। ਮੰਜੇ ਤੇ ਪੈ ਗਏ, ਬਹੁਤਾ ਨਹੀਂ ਪਏ, ਚੱਲਦੇ ਫਿਰਦੇ ਰਹੇ ਹੈ, ਪਰ ਡਾਕਟਰਾਂ ਨੂੰ ਜਦੋਂ ਫੇਫੜੇ ਇਦਾਂ ਦੇ ਕੁਛ ਗੁਰਦਿਆਂ ਨੂੰ ਇਨਫੈਕਸ਼ਨ ਵੱਧ ਗਈ ਬਿਮਾਰੀ, ਉਮਰ ਵੱਡੀ ਹੋਣ ਕਰਕੇ ਡਾਕਟਰ ਕਹਿੰਦੇ ਵੀ ਹੁਣ ਸਾਡੀ ਬੇਵਾ ਹੈ, ਇਹਨਾਂ ਨੂੰ ਘਰ ਲੈ ਜਾਓ, ਇਹਨਾਂ ਦੀ ਸੇਵਾ ਕਰ ਲਓ। ਤਾਂ ਸੇਵਾ 'ਚ ਤੇ ਕੋਈ ਕਮੀ ਨਹੀਂ, ਪਰ ਇਹ ਤੇ ਸੱਤ ਹੈ ਨਾ, ਜੋ ਆਇਆ ਸੋ ਸਭ ਕੋਈ ਆਈ ਵਾਰੀ ਹੈ, ਜਾਣਾ ਹੈ। ਪਰ ਮੈਂ ਕਹਿਣਾ ਹੁੰਦਾ ਵੀ ਬਾਪੂ ਜੇ ਹੁਣ ਤੱਕ ਸਿਮਰਨ ਭਜਨ ਸ਼ੁਭ ਕਰਮ ਆਰੰਭ ਨਹੀਂ ਕੀਤੇ ਤੇ ਹਲੇ ਤੇਰੇ ਕੋਲੇ ਸਮਾਂ ਹੈ, ਇਹ ਸਮੇਂ ਨੂੰ ਅਜਾਈ ਨਾ ਗਵਾ, ਫੇਰ ਫੇਰ ਬਾਰ-ਬਾਰ ਥੋੜਾ ਹੋਣਾ ਹੈ। ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੇ ਵਾਰ, ਜੋ ਬਨ ਫਲ ਪਾਕੇ ਭੋਏ ਗਿਰੇ ਬੋਰ ਨਾ ਲਾਗੈ ਡਾਰ।
ਜੀ ਰੁੱਤਾਂ ਮੁੜ ਮੁੜ ਆਉਣਗੀਆਂ, ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ,
ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ,
ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ। ਆਉਣਗੀਆਂ,
ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ।
ਉਹ ਮੁੜ ਕੇ ਕਦੇ ਨਾ ਆਏ, ਮੁੜ ਕੇ ਕਦੇ ਨਾ ਆਏ, ਮੁੜ ਕੇ ਕਦੇ ਨਾ ਆਏ, ਉਹ ਤਾਂ ਮੁੜ ਕੇ ਕਦੇ ਨਾ ਆਏ।
ਮੁੜ ਕੇ ਕਦੇ ਨਾ ਆਏ, ਮੁੜ ਕੇ ਕਦੇ ਨਾ ਆਏ, ਉਹ ਮੁੜ ਕੇ ਕਦੇ ਨਾ ਆਏ, ਮੁੜ ਕੇ ਕਦੇ ਨਾ ਆਏ।
ਜਿਹੜੇ ਤੁਰ ਗਏ, ਜਿਹੜੇ ਤੁਰ ਗਏ ਦੁਨੀਆ ਤੋਂ, ਤੁਰ ਗਏ ਦੁਨੀਆ ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ। ਜਿਹੜੇ ਤੁਰ ਗਏ ਦੁਨੀਆ ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ। ਜਿਹੜੇ ਤੁਰ ਗਏ ਦੁਨੀਆ
ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ।
ਜਿਹੜੇ ਤੁਰ ਗਏ ਦੁਨੀਆ ਤੋਂ,
ਉਹ ਤਾਂ ਮੁੜ ਕੇ ਕਦੇ ਨਾ ਆਏ।
ਰੁੱਤਾਂ ਮੁੜ ਮੁੜ ਆਉਣਗੀਆਂ, ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ,
ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ,
ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ।
ਐ ਬੰਦੇ, ਗਰਮੀ ਸਰਦੀ ਪਤਝੜ ਬਸੰਤ ਹਾੜੀ ਸਾਉਣੀ, ਇਹਨਾਂ ਨੇ ਆਉਂਦਿਆਂ ਰਹਿਣਾ ਬਾਰ-ਬਾਰ ਪਰਤ ਕੇ। ਅਗਰ ਜੇ ਤੂੰ ਚਲਾ ਗਿਆ ਫਿਰ ਪਰਤ ਕੇ ਦੁਨੀਆ ਤੇ ਨਹੀਂ, ਤੂੰ ਨਹੀਂ ਆਉਣਾ। ਇਸ ਕਰਕੇ ਨਾਨਕ ਹਰ ਗੁਣ ਗਾਏ ਲੈ ਛਾਡ ਸਗਲ, ਸਾਰੇ ਜੰਜਾਲਾਂ ਨੂੰ ਛੱਡ ਕੇ ਉਸ ਵਾਹਿਗੁਰੂ ਦੀ ਕੀਰਤੀ ਕਰ। 5 ਮਿੰਟ ਹੋਰ ਲੈ ਲਓ, 1:15 ਦੀ ਸਮਾਪਤੀ ਹੈ ਸਾਰੀ। ਇੱਕ ਰਾਜਾ ਹੋਇਆ, ਉਹ ਰਾਜੇ ਦੀ ਸ਼ਾਦੀ ਹੋਈ ਤੇ ਰਾਣੀ ਆ ਗਈ। ਜਿਹੜੀ ਰਾਣੀ ਸੀ ਉਹ ਭਜਨ ਕਰਨ ਵਾਲੀ ਸੀ, ਬੰਦਗੀ ਕਰਨ ਵਾਲੀ, ਸਿਮਰਨ ਕਰਨ ਵਾਲੀ। ਰਾਜਾ ਸੀ ਮਨਮੁਖ, ਸ਼ਰਾਬ, ਮੁਜਰੇ ਦੇਖਣੇ, ਨਾਚ ਗਾਣ ਵੇਖਣੇ, ਦੇਰ ਰਾਤ ਤੱਕ ਜਾਗਦੇ ਰਹਿਣਾ, ਵਿਸ਼ੇ ਵਿਕਾਰ ਭੋਗਣੇ। ਜਦੋਂ ਰਾਣੀ ਆਈ ਤੇ ਰਾਣੀ ਨੇ ਵੇਖਿਆ ਮਾਹੌਲ ਤੇ ਸੱਟ ਲੱਗੀ। ਹੁਣ ਕਈ ਬੱਚੀਆਂ ਤੇ ਵਿਚੋਲਿਆਂ ਨੂੰ ਦੋਸ਼, ਮਾਂ ਬਾਪ ਨੂੰ ਦੋਸ਼ੀ ਠਹਿਰਾਉਂਦੀਆਂ, ਪਰ ਨਹੀਂ, ਦੱਦਾ ਦੋਸ਼ ਨਾ ਦੇਉ ਕਿਸੇ ਦੋਸ਼ ਕਰਮਾ, ਇਹ ਤੇਰੇ ਕਰਮ ਸੀ, ਸੰਜੋਗ ਸੀ, ਕਿਸੇ ਦਾ ਦੋਸ਼। ਉਹ ਬੀਬੀ ਨੇ ਦੋਸ਼ ਨਹੀਂ ਕਿਸੇ ਨੂੰ ਦਿੱਤਾ। ਰਾਜੇ ਨੂੰ ਕਿਹਾ, ਇੱਕ ਦਿਨ ਦੇਖਿਆ, 2 4 5 ਦਿਨ ਦੇਖਿਆ, ਕਹਿਣ ਲੱਗੇ ਸੁਆਮੀ ਦੇਖੋ ਸਰੀਰ ਮਿਲਿਆ ਭਜਨ ਕਰਨ ਵਾਸਤੇ, ਬੰਦਗੀ ਕਰਨ ਵਾਸਤੇ, ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਨ ਕੀ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਸਿਮਰਨ ਕਰੋ।
ਕੇਵਲ ਨਾਮ।
ਪਰ ਤੁਸੀਂ ਤੇ ਇੰਨਾ ਅਮੋਲਕ ਸਮਾਂ ਨਾਮ ਜਪਣ ਕੋ ਜਿਹਵਾ ਦਿੱਤੀ, ਹਰ ਦਰਸ਼ਨ ਕੋ ਅੱਖੀ, ਇੱਕ ਇੱਕ ਸਵਾਸ ਅਮੋਲਕ ਤੇਰਾ ਹੱਥ ਨਾ ਆਵੇ ਲੱਖੀ। 24,000 ਸਵਾਸ ਬੰਦੇ ਦਾ ਅਨਦਿਨ ਮੂਲ ਨਾ ਥੀਵੇ, ਜਿਸ ਬੰਦੇ ਨੂੰ ਇਤਨਾ ਘਾਟਾ ਸੋ ਬੰਦਾ, ਤੈਨੂੰ ਤਾਂ ਇੰਨਾ ਘਾਟਾ ਪਈ ਜਾਂਦਾ, ਕੋਈ ਭਜਨ ਨਹੀਂ, ਬੰਦਗੀ ਨਹੀਂ, ਮਧੁਰੇ ਸ਼ਰਾਬ ਪੀਨਾ, ਤੂੰ ਨਾਚ ਵੇਖਦਾ ਹੈ, ਤੇਰਾ ਤੇ ਅਮੋਲਕ ਸਮਾਂ ਬਰਬਾਦ ਹੁੰਦਾ ਜਾਂਦਾ। ਭਜਨ ਕਰਿਆ ਕਰ, ਨਾ ਸੁਣੀਦਾ। ਜਦੋਂ ਫੇਰ ਕੁਛ ਸਮਾਂ ਲੰਘਿਆ, ਰਾਣੀ ਨੂੰ ਫੇਰ ਦਇਆ ਆਈ ਤੇ ਰਾਣੀ ਨੇ ਫੇਰ ਕਿਹਾ, ਸੁਆਮੀ ਇਹ ਮਨੁੱਖਾ ਸਰੀਰ ਵਾਰ-ਵਾਰ ਨਹੀਂ ਮਿਲਣਾ, ਇੱਕੋ ਵਾਰ ਮਿਲਿਆ, ਤੂੰ ਲਾਹਾ ਲੈ ਲਾ। ਗੁਰ ਸੇਵਾ ਤੇ ਭਗਤ ਕਮਾਈ, ਤਾ ਦੇ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੈ ਦੇਵ, ਸਾ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਲਾਹੋ ਲੈ ਲਓ। ਰਾਜੇ ਨੇ ਫੇਰ ਨਾ ਗੱਲ ਸੁਣੀ। ਰਾਣੀ ਕਹਿੰਦੀ ਫਿਰ ਸੁਆਮੀ ਤੁਸੀਂ ਤਾਂ ਮੂਰਖ ਹੋ, ਮੂਰਖ ਮੂਰਖ। ਰਾਜੇ ਦੇ ਚੋਟ ਲੱਗੀ, ਮੈਨੂੰ ਮੱਥਾ ਟੇਕਣ ਵਾਲੀ, ਮੈਨੂੰ ਪਤੀ ਪਰਮੇਸ਼ਰ ਮੰਨਣ ਵਾਲੀ, ਭਜਨ ਬੰਦਗੀ ਕਰਨ ਵਾਲੀ ਮੇਰੀ ਰਾਣੀ ਮੈਨੂੰ ਨੇ ਮੂਰਖ ਕਿਹਾ, ਗੱਲ ਤੇ ਕੋਈ ਹੋਊਗੀ।
ਮੂਰਖਾਂ ਦੀ ਸਭਾ ਬੁਲਾ ਲਈ। ਐ ਸਭਾ ਬੁਲਾ ਕੇ ਕਹਿਣ ਲੱਗੇ, ਤੁਹਾਡੇ ਚੋਂ ਵੱਡਾ ਮੂਰਖ ਕੌਣ ਹੈ? ਹੁਣ ਆਪਣੇ ਆਪ ਨੂੰ ਕਿਹੜਾ ਕਹਿੰਦਾ ਮੈਂ ਮੂਰਖ ਹਾਂ? ਕਹਿੰਦਾ ਕੋਈ ਮੂਰਖ ਹੈ? ਸਿਆਣੇ ਹੀ ਆਪਾਂ ਸਾਰੇ। ਉਹ ਕਹਿੰਦਾ ਮੈਂ ਵੱਡਾ ਸਿਆਣਾ, ਉਹ ਕਹਿੰਦਾ ਮੈਂ ਵੱਡਾ ਸਿਆਣਾ। ਸਿਆਣਿਆਂ ਦੀਆਂ ਭੀੜਾਂ ਲੱਗੀਆਂ ਪਈਆਂ। ਪਰ ਬਾਬਾ ਜੀ ਕਹਿੰਦੇ ਬਹੁਤੀ ਭੀੜ ਵਿੱਚ ਸਿਆਣੇ ਨਹੀਂ ਹੁੰਦੇ ਤੇ ਸਿਆਣਿਆਂ ਦੀ ਭੀੜ ਨਹੀਂ ਹੁੰਦੀ। ਬਹੁਤੇ ਸਿਆਣਿਆਂ ਦੀ ਭੀੜ ਨਹੀਂ ਹੁੰਦੀ ਤੇ ਬਹੁਤੀ ਭੀੜ ਵਿੱਚ ਬਹੁਤੇ ਸਿਆਣੇ ਨਹੀਂ ਹੁੰਦੇ, ਵਿਰਲੇ ਵਿਰਲੇ ਹੁੰਦੇ। ਤੇ ਬਾਬਾ ਜੀ ਨੇ ਤੇ ਕਿਹਾ ਹੀ ਹੈ, ਜੱਗ ਮੇ ਉੱਤਮ ਕਾਢੀਏ ਵਿਰਲੇ, ਵਿਰਲੇ ਹੀ ਨਹੀਂ, ਸਾਰੇ ਨਹੀਂ।
ਕਈ ਕਈ
ਤਾਂ ਜਦੋਂ ਕਿਹਾ ਨਾ ਕੌਣ ਮੂਰਖ ਹੈ, ਕੋਈ ਨਾ ਸਾਹਮਣੇ ਹੋਵੇ, ਇੱਕ ਮੂਰਖ ਆਇਆ ਸਾਹਮਣੇ। ਤੇ ਗੁਰਬਾਣੀ 'ਚ ਬਾਬਾ ਜੀ ਨੇ ਕਿਹਾ, ਹਮ ਮੂਰਖ ਮੁਗਧ ਸ਼ਰਨਾਗਤੀ। ਆਸਾ ਜੀ ਦੀ ਵਾਰ ਹੈ, ਹੋਣੀ ਚਾਹੀਦੀ ਹੈ ਗੁਰੂ ਘਰਾਂ 'ਚ। ਸੰਗਰਾਂਦ ਨੂੰ ਜ਼ਰੂਰ ਕਰਾਇਆ ਕਰੋ ਆਸਾ ਦੀ ਵਾਰ। ਵੈਸੇ ਤਾਂ ਰੋਜ਼ 5-6 ਛੱਕੇ ਰੋਜ਼ ਪੜ੍ਹੇ ਜਾਣੇ ਚਾਹੀਦੇ ਹੈ, ਰੋਜ਼ ਸੁਖਮਨੀ ਸਾਹਿਬ ਦਾ ਪਾਠ ਰੋਜ਼ ਹੋਵੇ। ਪਰ ਕੀ ਕਰੀਏ ਹੁਣ ਗੁਰੂ ਘਰਾਂ 'ਚ ਵੀ ਪਾਠ ਹੁੰਦੇ ਨਹੀਂ ਅੱਜ ਕੱਲ੍ਹ। ਆਸਾ ਦੀ ਵਾਰ ਤੇ ਹੁੰਦੀ ਨਹੀਂ, ਜੇ ਹੁੰਦੀ ਆ ਤਾਂ 7 ਵਜੇ ਸ਼ੁਰੂ ਹੁੰਦੀ ਹੈ, 6 ਵਜੇ, 9 ਵਜੇ ਤੱਕ ਆਸਾ ਦੀ ਵਾਰ ਹੋ ਰਹੀ ਹੈ। ਹਾਲਾਂਕਿ 4 ਵਜੇ ਇਸ ਟਾਈਮ 3:30 4 ਵਜੇ ਸ਼ੁਰੂ ਹੋ ਕੇ ਪੌ ਖਟਾਲੇ ਨਾਲ ਆਸਾ ਦੀ ਵਾਰ ਦੀ ਸਮਾਪਤੀ ਹੋਵੇ। ਪਰ ਹੁਣ ਸੂਰਜ ਖੜੇ ਸ਼ੁਰੂ ਹੁੰਦੀ ਹੈ। ਰਹਿਰਾਸ ਸਾਹਿਬ ਦਾ ਪਾਠ ਸੂਰਜ ਦੇ ਛਪਾ ਨਾਲ ਹੋਣਾ ਚਾਹੀਦਾ ਤੇ ਸੂਰਜ ਹਲੇ ਖੜਾ ਹੁੰਦਾ ਹੈ ਤੇ ਰਹਿਰਾਸ ਸਾਹਿਬ ਦੀ ਸਮਾਪਤੀ ਹੋ ਜਾਂਦੀ ਹੈ। ਉਲਟਾ ਹੀ ਹੋ ਗਈ ਗੱਲਾਂ। ਸੋ ਇਸ ਪਾਸੇ ਨਹੀਂ ਆਪਾਂ ਜਾਣਾ। ਸੋ ਉਹ ਕਹਿਣ ਲੱਗੇ, ਮਹਾਰਾਜ ਨੇ ਕਿਹਾ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਕਹੋ ਨਾਨਕ ਹਮ ਸ਼ਰਨ ਪਰੇ ਕੀ।
ਜਾਣਿਆ ਹਰ ਨੀਚ ਕਰਮਾ ਰਾਖੋ ਸ਼ਰਮਾ।
ਮੈਂ ਮੂਰਖ, ਮੈਂ ਨੀਚ ਤੁਹਾਡੀ ਸ਼ਰਨ ਵਿੱਚ ਆਇਆ, ਮੈਨੂੰ ਰੱਖ ਲਓ। ਪਰ ਇਹ ਨਹੀਂ ਕਹਿੰਦਾ ਮੈਂ ਮੂਰਖ ਹਾਂ, ਤੇ ਸਿਆਣਾ ਹੀ ਬੜਾ। ਤਾਂ ਇੱਕ ਸਾਹਮਣੇ ਆਇਆ, ਕਹਿੰਦਾ ਜੀ ਮੈਂ ਮੂਰਖ ਹਾਂ। ਸੋਨੇ ਦੀ ਲਾਠੀ ਹੱਥ ਵਿੱਚ ਫੜਾ ਕੇ ਰਾਜਾ ਕਹਿਣ ਲੱਗਿਆ, ਲੈ ਆ ਲੈ ਜਾ, ਜਿਹੜਾ ਤੇਰੇ ਤੋਂ ਵੱਡਾ ਮੂਰਖ ਤੈਨੂੰ ਮਿਲ ਜੇ ਉਹਦੇ ਹੱਥ ਵਿੱਚ ਇਹ ਲਾਠੀ ਪਕੜਾ ਦੀ। ਸਭਾ ਵਿਛੜ ਗਈ। ਰਾਜਾ ਹੁਣ ਦੇਰ ਰਾਤ ਤੱਕ ਸ਼ਰਾਬ ਪੀਂਦਾ ਹੈ, ਮੁਜਰੇ ਵੇਖਦਾ ਹੈ, ਵਿਸ਼ੇ ਵਿਕਾਰ ਭੋਗਦਾ ਹੈ ਤੇ ਬਿਮਾਰੀ ਲੱਗ ਗਈ। ਘਰ ਦੇ ਰੋਕਦੇ ਆ, ਘਰ ਵਾਲੀ ਨੇ ਰੋਕਿਆ, ਪਰ ਕਾਹਨੂੰ ਰੋਕਦੇ ਵੀ ਬੰਦੇ ਦੇ ਸਮਝ ਨਹੀਂ ਪੈਂਦੀ। ਤਾਂ ਹੁਣ ਸ਼ਰਾਬ ਹੈ, ਸ਼ਰਾਬ ਦੀ ਬੋਤਲ ਤੇ ਕਦੇ ਸ਼ਰਾਬੀ ਬੰਦੇ ਜਿਹੜੇ ਮਰਦੇ ਉਹਨਾਂ ਕੇਸ ਦਰਜ ਹੋਇਆ ਕਦੇ?
ਜਿਹੜੇ ਸ਼ਰਾਬ ਪੀ ਕੇ ਮਰ ਗਏ, ਉਹਦਾ ਕਦੇ ਕੇਸ ਦਰਜ ਹੋਇਆ? ਮੈਨੂੰ ਪਤਾ ਨਹੀਂ ਹੋਇਆ ਕਦੇ ਕਿਸੇ ਦਾ ਕੇਸ ਦਰਜ ਵੀ ਜਿਹਨੇ ਸ਼ਰਾਬ ਪੀ ਕੇ ਕੋਈ ਮਰ ਗਿਆ। ਕਿਉਂ ਨਹੀਂ ਹੁੰਦਾ? ਕਿਉਂਕਿ ਬੋਤਲ ਤੇ ਲਿਖਿਆ ਹੁੰਦਾ ਸਿਹਤ ਲਈ ਹਾਨੀਕਾਰਕ ਹੈ। ਉਹਨਾਂ ਨੇ ਆਪਣਾ ਗਲੋਂ ਗਲਾਵਾ ਲਾਹਤਾ, ਜਿਹੜਾ ਪੀਊਗਾ ਉਹ ਮਰੂਗਾ, ਤੇ ਨਾ ਪੀ ਤੂੰ। ਪਰ ਫੇਰ ਵੀ ਪੀਣ ਵਾਲੇ ਨਹੀਂ ਹਟਦੇ, ਹਟਦੇ ਹੀ ਨਹੀਂ। ਡਾਕਟਰ ਨੇ ਕਹਿਤਾ ਲੀਵਰ ਖਰਾਬ ਹੈ ਨਾ ਪੀ, ਫਿਰ ਵੀ ਪੀਊਗਾ। ਗੁਰਦੇ ਖਰਾਬ ਹੈ ਨਾ ਪੀ, ਫਿਰ ਵੀ ਪੀਊਗਾ। ਤੇ ਮੈਂ ਕਈ ਬੰਦਿਆਂ ਨੂੰ ਵੇਖਦਾ, ਕਹਿੰਦੇ ਮੈਨੂੰ ਬੱਚੇ ਬੜੇ ਪਿਆਰੇ ਆ, ਘਰ ਵਾਲੀ ਬੜੀ ਪਿਆਰੀ ਹੈ, ਮਾਂ ਪਿਓ ਨਾਲ ਮੈਂ ਬਹੁਤ ਪਿਆਰ ਕਰਦਾ। ਤੂੰ ਸੁਆਹ ਪਿਆਰ ਕਰਦਾ, ਤੂੰ ਪਹਿਲਾਂ ਆਪਣੇ ਆਪ ਨਾਲ ਪਿਆਰ ਕਰ। ਤੈਨੂੰ ਨਹੀਂ ਪਤਾ ਵੀ ਮੇਰੇ ਬਿਨਾਂ ਮੇਰੇ ਬੱਚੇ ਰੁਲ ਜਾਣਗੇ, ਮੇਰੇ ਬਿਨਾਂ ਮੇਰੇ ਮਾਂ-ਬਾਪ ਰੁਲ ਜਾਣਗੇ, ਮੇਰੇ ਬਿਨਾਂ ਮੇਰੀ ਘਰ ਵਾਲੀ ਦਾ ਕੀ ਹਾਲ ਹੋਊਗਾ। ਤੂੰ ਆਪਣੇ ਆਪ ਨਾਲ ਪਿਆਰ ਕਰ, ਆਪਣੇ ਸਰੀਰ ਨਾਲ ਪਿਆਰ ਕਰ, ਆਪਣੀ ਸਿਹਤ ਨਾਲ ਪਿਆਰ ਕਰ। ਜੇ ਤੂੰ ਜਿਉਂਦਾ ਹੈ ਤੂੰ ਸਾਰਿਆਂ ਨੂੰ ਪਿਆਰ ਕਰਦਾ ਹੈ, ਜੇ ਤੂੰ ਮਰ ਗਿਆ ਤੇ ਰੁਲ ਜਾਣਾ ਸਾਰਿਆਂ ਨੇ। ਇਹ ਕਾਹਦਾ ਪਿਆਰ? ਝੂਠਾ ਜਿਹਾ ਪਿਆਰ ਹੈ। ਸੋ ਸਾਧ ਸੰਗਤ ਉਹ ਨਹੀਂ ਹਟਦੇ, ਨਹੀਂ ਰੁਕਦੇ। ਸਮਝਾਉਣ ਵਾਲੇ ਸਮਝਾਉਂਦੇ, ਗੁਰਬਾਣੀ ਨੇ ਵੀ ਸਮਝਾਇਆ ਹੈ। ਮਾਨਸ ਪਰਿਆ ਆਣਿਆ ਮਾਨਸ ਪਰਿਆਏ, ਜਿਤ ਪੀਤੇ ਮਤ ਦੂਰ ਹੋਏ, ਵਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋ ਧੱਕੇ ਕਿਉਂ ਪੀਣਾ ਬਈ? ਜਿਹਦੇ ਪੀਤਿਆਂ ਜਾਵੇ ਮਤ ਮਾਰੀ, ਪੀਣਾ ਕਿਉਂ ਸ਼ਰਾਬ ਬੰਦਿਆ। ਪਰ ਬੰਦਾ ਪੀ ਜਾਂਦਾ, ਨਹੀਂ ਮੰਨਦਾ। ਤਾਂ ਉਹ ਕੀ ਹੋਇਆ, ਸਭਾ ਵਿਛੜ ਗਈ, ਰਾਜਾ ਪੈ ਗਿਆ ਬਿਮਾਰ। ਡਾਕਟਰਾਂ ਨੇ ਦੇਤਾ ਜਵਾਬ, ਕਹਿੰਦੇ ਘਰ ਵਿੱਚ ਲੈ ਜਾਓ ਤੇ ਇਹਦੀ ਸੇਵਾ ਕਰ ਲਓ। ਰਾਜਾ ਭਲਕਦਾ, ਅੱਜ ਵੀ ਚੜ੍ਹਾਈ ਕਰ ਜੇ, ਕੱਲ ਵੀ ਕਰ ਜੇ, ਪਰਸੋਂ ਵੀ ਕਰ ਜੇ, ਬਸ ਇਹਨੇ ਮਰ ਜਾਣਾ। ਘਰ ਵਿੱਚ ਜਦੋਂ ਆਏ ਨਾ, ਹੁਣ ਪਤਾ ਘਰਦਿਆਂ ਨੂੰ ਵੀ ਲੱਗ ਗਿਆ, ਪਰ ਪਛਤਾਪ ਤੇ ਹੁੰਦਾ ਹੀ ਹੈ। ਪਤੀ ਭਾਵੇਂ ਅਮਲੀ ਹੋਵੇ, ਨਖੱਟੂ ਹੋਵੇ, ਮਾੜਾ ਹੋਵੇ, ਚੰਗਾ ਹੋਵੇ, ਪਤਨੀ ਦੀ ਤੇ ਸਿਰ ਦੀ ਚਾਦਰ ਹੁੰਦਾ ਹੈ, ਉਹਦੇ ਨਾਲ ਦੁਨੀਆ ਹੁੰਦੀ ਹੈ। ਪਤੀ ਮੈਂ ਕਈ ਵੇਖਦਾ ਭੈਣਾਂ ਨੂੰ, ਪਤੀ ਦੇ ਜਾਣ ਦਾ ਦੁੱਖ ਘੱਟ ਹੁੰਦਾ ਹੈ ਤੇ ਪਤੀ ਤੋਂ ਬਾਅਦ ਦੁਨੀਆ 'ਚ ਰਹਿਣ ਦਾ ਦੁੱਖ ਵੱਡਾ ਹੁੰਦਾ ਹੈ। ਮੈਂ ਰਹਿਣਾ ਕਿਵੇਂ? ਦੁਨੀਆ ਰਹਿਣ ਨਹੀਂ ਦਿੰਦੀ, ਦੁਨੀਆ ਜਿਉਣ ਨਹੀਂ ਦਿੰਦੀ, ਬੜਾ ਔਖਾ ਹੋ ਜਾਂਦਾ ਹੈ। ਸੋ ਫਿਕਰ ਹੈ ਸਭ ਨੂੰ, ਪਰ ਰਾਜਾ ਅੱਖ ਖੋਲੀ, ਕਹਿੰਦਾ ਉਹ ਮੂਰਖ ਨੂੰ ਬੁਲਾਓ। ਹੁਣ ਪਛਤਾਪ ਹੁੰਦਾ, ਰਾਣੀ ਕਹਿੰਦੀ ਰਹੀ ਮੈਂ ਮੰਨਿਆ ਨਹੀਂ, ਪਛਤਾਪ ਹੁੰਦਾ। ਮੂਰਖ ਨੂੰ ਬੁਲਾ ਲਿਆ, ਰਾਜਾ ਪਿਆ ਅੰਤਮ ਸਵਾਸਾਂ ਤੇ ਮੰਜੇ ਤੇ। ਜਦੋਂ ਆਏ ਨਾ ਤੇ ਆ ਕੇ ਜਾ ਪਰਾਂ ਯਾਦ ਕੀਤਾ ਮੈਨੂੰ? ਕਹਿੰਦੇ ਹਾਂ। ਦੱਸ ਫਿਰ। ਕਹਿੰਦਾ ਮੈਂ ਚੱਲਿਆ। ਕਹਿੰਦੇ ਕਿੱਥੇ ਚੱਲਿਆ? ਤਿੰਨ ਸਵਾਲ ਹੈ ਸੁਣਨ ਵਾਲੇ ਫਿਰ ਆਨੰਦ ਸਾਹਿਬ। ਪੁੱਛਿਆ ਮੈਂ ਚੱਲਿਆ। ਕਹਿੰਦੇ ਕਿੱਥੇ ਚੱਲਿਆ? ਕਹਿੰਦਾ ਮੈਂ ਅਗਲੇ ਘਰ ਚੱਲਿਆ, ਲੋਕ ਛੱਡ ਕੇ ਪਰਲੋਕ ਚੱਲਿਆ। ਕਹਿੰਦੇ ਮੁੜ ਕੇ ਕਦੋਂ ਆਏਗਾ? ਮੂਰਖ ਪੁੱਛਦਾ ਮੁੜ ਕੇ ਕਦੋਂ ਆਏਗਾ? ਤੇ ਰਾਜੇ ਦੀ ਘੁੱਗ ਨਿਕਲ ਗਈ। ਕਹਿੰਦਾ ਨਹੀਂ,
ਉਹ ਜਿਹੜੇ ਤੁਰ ਗਏ ਦੁਨੀਆ ਤੋਂ, ਜਿਹੜੇ ਤੁਰ ਗਏ ਦੁਨੀਆ ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ। ਤੁਰ ਗਏ ਦੁਨੀਆ ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ। ਜਿਹੜੇ ਤੁਰ ਗਏ ਦੁਨੀਆ ਤੋਂ,
ਉਹ ਤਾਂ ਮੁੜ ਕੇ ਕਦੇ ਨਾ ਆਏ। ਜਿਹੜੇ ਤੁਰ ਗਏ ਦੁਨੀਆ ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ।
ਮੁੜ ਕੇ ਕਦੇ ਨਾ ਆਏ, ਮੁੜ ਕੇ ਕਦੇ ਨਾ ਆਏ, ਮੁੜ ਕੇ ਕਦੇ ਨਾ ਆਏ, ਮੁੜ ਕੇ ਕਦੇ ਨਾ ਆਏ।
ਉਹ ਮੁੜ ਕੇ ਕਦੇ ਨਾ ਆਏ, ਮੁੜ ਕੇ ਕਦੇ ਨਾ ਆਏ, ਉਹ ਮੁੜ ਕੇ ਕਦੇ ਨਾ ਆਏ, ਮੁੜ ਕੇ ਕਦੇ ਨਾ ਆਏ।
ਜਿਹੜੇ ਤੁਰ ਗਏ ਦੁਨੀਆ ਤੋਂ, ਤੁਰ ਗਏ ਦੁਨੀਆ ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ। ਤੁਰ ਗਏ ਦੁਨੀਆ ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ। ਜਿਹੜੇ ਤੁਰ ਗਏ ਦੁਨੀਆ
ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ।
ਜਿਹੜੇ ਤੁਰ ਗਏ ਦੁਨੀਆ ਤੋਂ, ਉਹ ਤਾਂ ਮੁੜ ਕੇ ਕਦੇ ਨਾ ਆਏ। ਰਾਜਾ ਕਹਿੰਦਾ ਮੈਂ ਵਾਪਸ ਨਹੀਂ ਆਉਣਾ, ਕਿਉਂਕਿ ਫਰੀਦਾ ਕਬਰਾਂ ਲੰਮਤ ਲੰਮੀਆਂ ਉੱਪਰ ਕੱਖ ਪਏ, ਉਧਰੋਂ ਕੋਈ ਨਾ ਬੌਢਿਆ, ਇਧਰੋਂ ਲੱਖਾਂ ਹੀ ਤੁਰ ਕੇ ਆਇਆ ਕੋਈ ਅੱਜ ਤੱਕ। ਆਪਾਂ ਜਿੰਨੇ ਬੈਠੇ ਹਾਂ ਸਭ ਤੋਰੀ ਬੈਠੇ ਹਾਂ, ਕੋਈ ਕਿਸੇ ਨੂੰ ਤੋਰੀ ਬੈਠਾ, ਕੋਈ ਕਿਸੇ ਨੂੰ ਤੋਰੀ ਬੈਠਾ, ਪਰ ਅੱਜ ਤੱਕ ਵਾਪਸ ਮੁੜ ਕੇ ਆਏ। ਕਹਿਣ ਲੱਗੇ ਮੈਂ ਜਾਣਾ ਪਰ ਮੈਂ ਮੁੜ ਕੇ ਨਹੀਂ ਆਉਣਾ। ਆਇਆ ਹੀ ਨਹੀਂ ਅੱਜ ਤੱਕ ਕੋਈ। ਕਹਿੰਦੇ ਫੇਰ ਕਿਸੇ ਨੂੰ ਨਾਲ ਲੈ ਜਾਓ, ਇੱਥੋਂ ਤੁਰਦੇ ਸੀ ਕਿੰਨੇ ਅਹਿਲਕਾਰ ਟਹਿਲਕਾਰ ਸਿਪਾਹੀ ਤੁਹਾਡੇ ਨਾਲ ਤੁਰਦੇ ਸੀ, ਹੁਣ ਵੀ ਲੈ ਜਾਓ। ਉਹ ਰਾਹ ਸੁੰਨਾ ਏ, ਭੀੜੀਆਂ ਗਲੀਆਂ ਸੁੰਨਾ ਰਾਹ, ਕਿਸੇ ਨੂੰ ਨਾਲ ਲੈ ਜਾਓ। ਤੇ ਰਾਜਾ ਸਿਰ ਮਾਰ ਕੇ ਕਹਿੰਦਾ ਨਹੀਂ, ਨਾਂਗੇ ਆਵਨ ਨਾਂਗੇ ਜਾਣਾ, ਕੋਇ ਨਾ ਰਹਿਓ ਰਾਜਾ ਰਾਣਾ, ਆਵਤ ਸੰਗ ਨਾ ਜਾਤ ਸੰਗਾਤੀ, ਕਹਾਂ ਭਇਓ ਡਰ ਬਾਂਧੇ। ਆਇਆ ਵੀ ਇਕੱਲਾ ਹੈ ਤੇ ਜਾਣਾ ਵੀ ਇਕੱਲੇ ਨੇ। ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਔਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ
ਆ ਜਿੰਨੇ ਭੂਆ ਫੁੱਫੀ ਭੈਣ ਭਰਾ ਜਿੰਨੇ ਮਰਜ਼ੀ ਨੇ, ਪਰ ਅੰਤ ਦੇ ਸਮੇਂ ਕੁੱਤੇ ਖੜੇ ਹੀ ਰਹਿ ਜਾਣਗੇ, ਬੰਦਾ ਇਕੱਲਾ ਹੀ ਨਿਕਲ ਜਾਂਦਾ। ਆਉਂਦੇ ਆ ਹੱਥ 'ਚ? ਲੰਘ ਜਾਂਦੇ। ਨਹੀਂ, ਕਿਸੇ ਨੇ ਨਾਲ ਨਹੀਂ ਜਾਣਾ। ਕਹਿੰਦੇ ਮੈਂ ਉਹ ਰਾਹ ਇਕੱਲਿਆਂ ਦਾ ਹੀ ਹੈ, ਮੈਂ ਇਕੱਲੇ ਨੇ ਜਾਣਾ ਹੈ। ਕਹਿੰਦੇ ਇਕੱਲੇ ਨੇ ਜਾਣਾ ਹੈ। ਇਸੇ ਕਰਕੇ ਬਾਬਾ ਜੀ ਨੇ ਕਿਹਾ ਸੁਖਮਨੀ ਸਾਹਿਬ ਦੇ ਅੰਦਰ, ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ, ਉੱਥੇ ਨਾਮ ਸਹਾਇਤਾ ਕਰੂਗਾ, ਜਪ ਲੈ। ਦੂਸਰੀ ਅਸ਼ਟਪਦੀ ਦੀ ਪਦਾ, ਜੇ ਮਾਰ ਕੇ ਗਣੇ ਜਾਹੇ ਨਾ ਕੋਸਾ ਹਰ ਕਾ ਨਾਮ, ਜੈ ਪੈਂਡੇ ਮਾ ਅੰਧ ਗੁਬਾਰਾ ਹਰ ਕਾ ਨਾਮ, ਜਹਾਂ ਪੰਥ ਤੇਰੇ ਕੋ ਨਾ ਸੁਜਾਨੂ ਹਰ ਕਾ ਨਾਮ ਤੈ, ਜੈ ਮਹਾ ਭਿਆਨ ਤਪਤ ਬਹੁ ਕਾਮ ਤੇ ਹਰ ਕੇ ਨਾਮ ਕੀ। ਆ ਸਚਾਈ ਹੈ ਜ਼ਿੰਦਗੀ ਦੀ, ਪਰ ਆਪਾਂ ਪੜ੍ਹਦੇ ਹੀ ਨਹੀਂ। ਕਹਿੰਦੇ ਜਿਹਦੇ ਧੁੱਪ ਬੜੀ ਪੈਣੀ ਆ ਉੱਥੇ ਨਾਮ ਨੇ ਛਾਂ ਕਰਨੀ ਹੈ। ਜਿੱਥੇ ਤੇਰਾ ਜਾਣੂ ਪਛਾਣੂ ਕੋਈ ਨਹੀਂ ਹੋਣਾ, ਨਾਮ ਨੇ ਪਛਾਣ ਕਰਾਉਣੀ ਹੈ। ਜਿੱਥੇ ਰਾਹ ਵਿੱਚ ਹਨੇਰਾ ਹੀ ਹਨੇਰਾ ਹੈ, ਉੱਥੇ ਨਾਮ ਨੇ ਪ੍ਰਕਾਸ਼ ਕਰਨਾ ਹੈ, ਗੁਰੂ ਦੀ ਮੱਤ ਨੇ ਪ੍ਰਕਾਸ਼ ਕਰਨਾ, ਪਰ ਲੈਂਦਾ ਹੀ ਨਹੀਂ। ਫਿਰਦਾ ਫਿਰਦਾ ਰੱਬ ਵਸਾਰ ਕੇ ਮਾਇਆ ਵਿੱਚ ਮੁਲਤਾਨ, ਅੰਤੀ ਵਾਰਨੀ ਕਸ਼ ਚੱਲਣਾ ਧਨ ਦੌਲਤ
ਤੇ ਸੰਤਾਨ। ਇਹ ਨਾਲ ਨਹੀਂ ਜਾਣਾ, ਪਰ ਸਮਝ ਨਹੀਂ ਆਉਂਦੀ ਬੰਦੇ ਨੂੰ। ਕਹਿਣ ਲੱਗਿਆ ਮੈਂ ਇਕੱਲੇ ਨੇ ਜਾਣਾ, ਮੇਰੇ ਨਾਲ ਨਹੀਂ ਕਿਸੇ ਨੇ ਜਾਣਾ। ਕਹਿੰਦੇ ਫਿਰ ਧਨ ਦੌਲਤ ਇੰਨੇ ਖਜ਼ਾਨੇ ਭਰ ਭਰ ਕੇ ਰੱਖੀ ਬੈਠਾ, ਲੈ ਜਾ ਕੁਝ ਨਾਲ। ਤੇ ਰਾਜਾ ਕਹਿੰਦਾ ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜੈ ਸੰਗ ਹੀ ਸੋ ਭੀ ਸੰਗ ਨਾ ਹੋਇਆ। ਬੰਦਾ ਜਦੋਂ ਆਇਆ ਸੀ ਸਰੀਰ ਲੈ ਕੇ ਆਇਆ ਸੀ, ਪਰ ਜਦੋਂ ਦੁਨੀਆ ਤੋਂ ਜਾਂਦਾ ਇਹ ਸਰੀਰ ਵੀ ਇਹਦੇ ਨਾਲ ਨਹੀਂ ਜਾਂਦਾ, ਸਰੀਰ ਵੀ ਨਾਲ ਨਹੀਂ ਜਾਂਦਾ। ਉਹ ਕਹਿੰਦਾ ਨਹੀਂ, ਧਨ ਦੌਲਤ ਨੇ ਮੇਰੇ ਨਾਲ ਕੀ ਜਾਣਾ ਹੈ, ਇਹ ਸਰੀਰ ਨੇ ਵੀ ਮੇਰੇ ਨਾਲ ਨਹੀਂ ਜਾਣਾ। ਜਦੋਂ ਇਹ ਕਿਹਾ ਨਾ, ਤਾਂ ਉਸ ਮੂਰਖ ਨੇ ਉਹ ਜਿਹੜੀ ਲਾਠੀ ਸੀ ਰਾਜੇ ਦੇ ਹੱਥ ਵਿੱਚ ਫੜਾ ਕੇ ਕਹਿਣਾ ਕੀਤਾ, ਰਾਜਨਾ ਤੇਰੇ ਤੋਂ ਵੱਡਾ ਮੂਰਖ ਹੋਰ ਦੁਨੀਆ ਤੇ ਕੌਣ ਹੋਊਗਾ? ਕਿਉਂ? ਕਿਉਂਕਿ ਮਨ ਜਾਣਤ ਹੈ ਸਭ ਬਾਤ। ਤੈਨੂੰ ਪਤਾ ਸੀ ਮੈਂ ਚਲੇ ਜਾਣਾ ਹੈ, ਤੈਨੂੰ ਇਹ ਵੀ ਪਤਾ ਸੀ ਮੇਰੇ ਨਾਲ ਕੁਛ ਨਹੀਂ ਜਾਣਾ, ਤੈਨੂੰ ਇਹ ਵੀ ਪਤਾ ਸੀ ਮੈਂ ਰਹਿਣਾ ਨਹੀਂ, ਪਰ ਫਿਰ ਵੀ ਤੂੰ ਗਲਤੀਆਂ ਕਰਦਾ ਰਿਹਾ, ਫਿਰ ਵੀ ਗੱਲ ਨਹੀਂ ਸੁਣੀ ਗੁਰੂ ਦੀ। ਮਨ ਜਾਣਤ ਹੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਛ ਲਾਤ ਹਾਥ ਦੀਪ ਕੂਏ ਪੜੈ। ਹਨੇਰਾ ਹੋਵੇ, ਟੋਆ ਪੁੱਟਿਆ ਹੋਵੇ ਤੇ ਕੋਈ ਡਿੱਗ ਪਵੇ, ਆਪਾਂ ਕਹਾਂਗੇ ਹਨੇਰਾ ਸੀ, ਪਤਾ ਨਹੀਂ ਲੱਗਿਆ ਟੋਏ 'ਚ ਡਿੱਗ ਪਿਆ। ਪਰ ਜੇ ਲਾਲਟਨ ਵੀ ਹੋਵੇ, ਟਾਰਚ ਵੀ ਹੋਵੇ, ਬਲਬ ਪ੍ਰਕਾਸ਼ ਵੀ ਹੋਵੇ, ਕੋਈ ਟੋਏ 'ਚ ਡਿੱਗ ਪਵੇ ਤੇ ਆਪਾਂ ਕਹਾਂਗੇ ਅੰਨ੍ਹਾ ਸੀ।
ਤੂੰ ਮੂਰਖ ਹੈ, ਤੈਨੂੰ ਦਿਸਿਆ ਨਹੀਂ ਤੂੰ ਆ ਤੂੰ ਟੋਏ 'ਚ ਕਿਉਂ ਡਿੱਗਿਆ, ਤੈਨੂੰ ਸਮਝ ਨਹੀਂ ਪਈ। ਤਾਂ ਸਾਧ ਸੰਗਤ, ਗੁਰਬਾਣੀ ਨੇ ਉਹੀ ਕਹਿਣਾ ਕੀਤਾ ਹੈ, ਤੇਰੇ ਹੱਥ ਵਿੱਚ ਲਾਲਟਣ ਪਕੜਾਈ ਹੈ, ਤੈਨੂੰ ਪ੍ਰਕਾਸ਼ ਦਿੱਤਾ ਹੈ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਗੁਰਬਾਣੀ।